ਹਾਂਜੀ।
ਵੀਰ ਜੀ, ਇੱਕ ਮੇਰੇ ਇਹ ਸਵਾਲ ਰਹੂ, ਜਿਹੜੇ ਪੰਜਾਬ ਦੀਆਂ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ, ਚਾਹੇ ਉਹ ਐਸਜੀਪੀਸੀ ਹੋ ਜੇ, ਤਾਂ ਹੁਣ ਇਹਨਾਂ ਦਿਨਾਂ ਵਿੱਚ ਆਪਾਂ ਦੇਖ ਰਹੇ ਹਾਂ ਨਾ, ਉਹ ਕਹਿੰਦੇ ਆਪਸ ਦੇ ਵਿੱਚ ਤਾਂ ਮਿਹਣੇ ਮਿਹਣੇ ਹੋ ਰਹੇ ਨੇ, ਫਿਰ ਉਹ ਅਸਲ ਮੁੱਦੇ ਕਿਉਂ ਨਹੀਂ ਚੁੱਕ ਰਹੇ ਜਿਹੜੇ ਚੁੱਕਣ ਵਾਲੇ ਨੇ?
ਦੇਖੋ ਜੀ, ਇਹ ਤਾਂ ਜੀ ਖੰਡ ਘਿਓ ਮਿਸਰੀ ਹੈ ਜੀ ਇਹਨਾਂ ਦੀ, ਇਹ ਤਾਂ ਸਾਰੇ ਇੱਕੋ ਹੀ ਨੇ ਜੀ। ਦੇਖੋ, ਸਾਰੇ ਆਪਾਂ ਇਹੀ ਗੱਲ ਕਹਾਂਗੇ ਜੀ, ਦੇਖੋ।
ਅੱਛਾ, ਵੀ ਅੰਦਰੋਂ ਇੱਕੋ ਨੇ ਇਹ?
ਇਹ ਤਾਂ ਅੰਦਰੋਂ ਇੱਕੋ ਹੀ ਨੇ। ਦੇਖੋ ਜੀ, ਇਹ ਤਾਂ ਗੱਲਾਂ ਕਰਨ ਦੀਆਂ ਨੇ ਜੀ। ਦੇਖੋ, ਆਹ ਦੇਖੋ, ਜਿੰਨੇ ਆਪਣੇ ਆਪਣੇ ਮੁੰਡਿਆਂ ਤੇ ਹੀ ਸਾਰੇ ਦੋਸ਼ ਲੱਗਦੇ ਨੇ ਜੀ। ਦੇਖੋ, ਕੋਈ ਬਾਹਰ ਦੀ ਸਟੇਟ ਵਾਲੇ ਦੇ ਬੰਦੇ ਤੇ ਨਹੀਂ ਦੋਸ਼ ਲੱਗਦਾ। ਤੁਸੀਂ ਦੇਖ ਸਕਦੇ ਹੋ, ਆਪਣੇ ਹੀ ਮੁੰਡੇ ਜੇ/ਲ੍ਹਾਂ 'ਚ ਨੇ ਜੀ, ਅੱਜ ਸਾਰੇ ਡੱਕੇ ਹੋਏ ਨੇ ਜੀ। ਕੋਈ ਤੁਸੀਂ ਬਾਹਰ ਦੀ ਸਟੇਟ ਦਾ ਦਿਖਾ ਦਿਓ ਕੋਈ ਡੱਕਿਆ ਹੋਇਆ ਜੀ। ਇਹ ਸਿਰਫ ਬਾਣੇ ਨੂੰ ਦੇਖ ਕੇ, ਇਹ ਦਮਾਲੇ ਨੂੰ ਦੇਖ ਕੇ, ਦਾੜ੍ਹੀ ਨੂੰ ਦੇਖ ਕੇ ਇਹਨਾਂ ਨੇ ਅੰਦਰ ਸਿੱਟ ਦੇਣਾ। ਪੰਜਾਬ ਨੂੰ ਸਾਂਭਣ ਦੀ ਲੋੜ ਹੈ। ਨੌਜਵਾਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀਰੋ, ਤੁਸੀਂ ਉੱਠੋ, ਘਰੋਂ ਘਰੋਂ ਉੱਠੋਗੇ ਤਾਂ ਆਪਾਂ ਆਪਣਾ ਆਪਣਾ ਫਰਜ਼ ਸਾਂਭੀਏ। ਦੋ ਦੋ, ਚਾਰ ਚਾਰ, ਪੰਜ ਪੰਜ ਕਰਕੇ ਆਪਣੇ ਵੀਰਾਂ ਨੂੰ ਨਾਲ ਜੋੜੀਏ, ਸਿੰਘ ਆਟੋਮੈਟਿਕਲੀ ਸੱਜ ਜਾਣਾ। ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਤੁਰਨ ਦੀ ਆਪਾਂ ਨੂੰ ਲੋੜ ਹੈ ਜੀ। ਮਹਾਰਾਜ ਨੇ ਆਪੇ ਸਿੱਧੇ ਰਾਹ ਲਾ ਦੇਣਾ, ਇਦਾਂ ਦੀ ਕੋਈ ਗੱਲ ਨਹੀਂ ਜੀ। ਹਾਂਜੀ।
ਤੇ ਵੀਰ ਜੀ, ਇੱਕ ਇਹ ਸਵਾਲ ਵੀ ਰਹੂ, ਚਲੋ ਚਾਹੇ ਪ੍ਰਵਾਸੀ ਭਾਈਚਾਰਾ, ਪਰ ਹੈਗੇ ਤੇ ਇਨਸਾਨ ਨੇ ਹਨਾ, ਆਪਾਂ ਪੰਜਾਬੀਆਂ ਦੀ ਕੌਮ ਆ, ਆਪਾਂ ਪੰਜਾਬ ਚ ਆ ਹਨਾ, ਤਾਂ ਆਪਣੇ 'ਚ ਇੱਕ ਭੇਦਭਾਵ ਨਹੀਂ ਹੋਣਾ ਚਾਹੀਦਾ। ਚਲੋ ਪ੍ਰਵਾਸੀਆਂ ਨੂੰ ਵੀ ਚਲੋ ਆ ਰਹੇ ਨੇ ਹਨਾ, ਉਹ ਨਫ਼ਰਤ ਵਾਲੀ ਜਿਹੜੇ ਭੇਦਭਾਵ ਲੋਕ ਕਰ ਰਹੇ ਨੇ, ਉਹਨਾਂ ਨੂੰ ਵੀ ਮਿਟਾਉਣਾ ਚਾਹੀਦਾ। ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਭੇਦਭਾਵ ਦੀ ਕੋਈ ਗੱਲ ਨਹੀਂ ਹੈਗੀ ਇਦਾਂ ਦੀ ਵੀ ਇਹਨਾਂ ਦਾ ਭੇਦਭਾਵ ਹੈ, ਪਰ ਇਹਨਾਂ ਦੇ ਹਾਲਾਤ ਜਿੱਦਾਂ ਦਾ ਹੁਣ ਇਹਨਾਂ ਦੇ ਮਾਹੌਲ ਬਣਾ ਤਿਆ ਪੰਜਾਬ ਦਾ, ਅੱਜ ਤੁਸੀਂ ਦੇਖ ਸਕਦੇ ਹੋ, ਸਾਡੇ ਮੁੰਡਾ ਪਿਛਲੀ ਵਾਰ ਚੰਡੀਗੜ੍ਹ ਮਾਰਿਆ ਸੀਗਾ, ਜਿਵੇਂ ਸਾਡੇ ਦੋ ਮੁੰਡੇ ਮਾਰਤੇ ਜੀ ਇਹਨਾਂ ਦੇ। ਇਹ ਮਾਹੌਲ ਪੁੱਠਾ ਕ੍ਰੀਏਟ ਕਰ ਰਹੇ ਨੇ। ਇਸ ਕਰਕੇ ਇਹ ਨੈਗੇਟਿਵ ਦੇ ਵਿੱਚ ਇਹਨਾਂ ਦਾ ਧਿਆਨ ਸਾਰਾ, ਸਾਡਾ ਧਿਆਨ ਨੈਗੇਟਿਵ 'ਚ ਜਾਂਦਾ ਜੀ। ਸਾਰੇ ਅਸੀਂ ਮਾੜੇ ਕਹਿੰਦੇ ਆ ਪ੍ਰਵਾਸੀਆਂ ਨੂੰ ਸਾਰਿਆਂ ਨੂੰ ਇਸ ਗੱਲ ਪਿੱਛੇ। ਤੇ ਦੂਜਾ, ਆਪਾਂ ਨੂੰ ਆਪ ਹੀ ਸਾਂਭਣਾ ਪੈਣਾ। ਆਪਾਂ ਪ੍ਰਵਾਸੀ ਨੂੰ ਬਾਹਰ ਕੱਢਣ ਦੀ ਬਜਾਏ ਆਪਾਂ ਆਪ ਜਿੰਨੇ ਨੌਜਵਾਨ ਆ, ਆਪਾਂ ਆਪ ਹੀ ਉੱਠੀਏ, ਆਪਣਾ ਕੰਮਕਾਰ ਸਾਂਭੀਏ, ਆਪਣਾ ਕਿੱਤਾ ਸਾਂਭੀਏ। ਆਪਾਂ ਨੂੰ ਲੋੜ ਹੀ ਨਹੀਂ, ਇਹਨਾਂ ਨੇ ਆਪੇ ਹੀ ਭੱਜ ਜਾਣਾ। ਆਪਾਂ ਇਹਨਾਂ ਨੂੰ ਕੁਛ ਨਾ ਕਹੀਏ, ਆਪੇ ਹੀ ਇਹਨਾਂ ਨੇ ਤੁਰ ਜਾਣਾ, ਜਦੋਂ ਆਪਾਂ ਆਪਣਾ ਵਿਰਸਾ, ਆਪਣਾ ਕੰਮਕਾਰ, ਆਪਣਾ ਸਭ ਕੁਝ ਸਾਂਭ ਲਈਏ ਜਦੋਂ।